ਇਹ ਆਪਣੇ ਕੋਲ ਇੱਕ ਹੀ ਨੁਕਰੀ ਵਛੇਰੀ ਹੈ, ਬਾਕੀ ਸਾਰੀਆਂ marwari ਹੈ।
ਜੀ।
ਇਹਨੂੰ ਅਹ, ਦਿਖਦਾ ਨਹੀਂ ਤੇ ਆਪਾਂ ਇਹਨੂੰ ਸੇਵਾ ਲਈ ਰੱਖਿਆ ਹੋਇਆ ਹੈ, ਸੇਵਾ ਦੇ ਪਰਪਸ ਲਈ।
ਜੀ। ਜੀ।
ਐਂਡ ਗਾਂ ਆਪਾਂ ਇਹਦੀ ਅਹ, ਹੁਣੇ ਆਪ ਹੀ ਸੁਲਤਾਨ ਦੀ ਹੈ। ਗੰਗਾ, ਨੋ ਬੇਟੇ, ਨੋ।
ਤਾਂ ਇਹਦਾ ਨੇਮ ਗੰਗਾ ਹੈ ਜੀ।
ਹਾਂਜੀ, ਇਹਦਾ ਨਾਮ ਹੈ ਗੰਗਾ ਤੇ ਇਹਨੂੰ ਆਪਾਂ ਸੇਵਾ ਦੇ ਵਾਸਤੇ ਹੀ ਰੱਖਿਆ ਹੋਇਆ ਆਪਣੇ ਘਰੇ।
ਜੀ, ਤੇ ਇਹਦੀ ਉਮਰ ਵਗੈਰਾ ਕਿੰਨੀ ਹੋਊਗੀ ਇਹਦੀ?
ਇਹ ਹੋਊਗੀ ਵੀ ਦੋ ਦੰਦ ਹੋਊਗੀ, ਉਮਰ ਹੋਊਗੀ ਇਹਦੀ ਅਠਾਈ ਉਨੱਤੀ ਮਹੀਨੇ।
ਜੀ।
ਤੇ ਬਟ ਰੱਬ ਨੇ ਬਹੁਤ ਸੋਹਣੀ ਇਹਨੂੰ ਨੈਕ ਕੈਰੇਜ ਦਿੱਤੀ ਹੈ, ਬਹੁਤ ਸੋਹਣਾ ਕੰਨ ਦਿੱਤਾ ਹੈ, ਫੇਸ ਬਹੁਤ ਅੱਛਾ ਦਿੱਤਾ ਹੈ, ਸ- ਪੁੱਠਾ ਸਭ ਕੁਝ ਬਹੁਤ ਅੱਛਾ ਦਿੱਤਾ, ਬਟ ਅੱਖਾਂ ਨਹੀਂ ਦਿੱਤੀਆਂ।
ਹਾਂਜੀ, ਬੜਾ।
ਤਾਂ ਆਪਾਂ ਨੂੰ ਤਿੰਨ ਕੁ ਮਹੀਨਿਆਂ ਦੀ ਸੀ, ਪਾਪਾ ਦੇ ਦੋਸਤ ਕੋਲ ਘੋੜੀ ਸੂਈ ਸੀ, ਤਾਂ ਇਹਨੂੰ ਜਮਾਂਦਰੂ ਹੀ ਦਿਖਦਾ ਨਹੀਂ, ਤਾਂ ਆਪਾਂ ਨੂੰ ਸੇਵਾ ਦੇ ਪਰਪਸ ਲਈ ਇੱਥੇ ਅ, ਰੱਖਿਆ ਹੋਇਆ।
ਜੀ। ਇਹਨੂੰ ਦਿਖਦਾ ਨਹੀਂ ਪਰ ਸਮਝਦੀ ਸਾਰਾ ਕੁਝ ਹੋਊਗੀ।
ਹਾਂਜੀ, ਸਮਝਦੀ ਸਾਰਾ ਕੁਛ ਹੈ, ਅ, ਮਤਲਬ ਹੀਅਰਿੰਗ ਪਾਵਰ ਦੇ ਨਾਲ ਤਾਂ ਇਹਨੂੰ ਸਾਰਾ ਪਤਾ ਲੱਗਦਾ ਕਿ ਮੈਨੂੰ ਬੁਲਾ ਰਹੇ ਹੈ। ਅਗਰ ਇਹਨੂੰ ਭਜਾਉਣਾ ਹੈ ਤਾਂ ਵੀ ਇਹਨੂੰ ਪਤਾ ਕਿ ਮੈਨੂੰ ਭਜਾ ਰਹੇ ਹੈ।
ਜੀ।
ਥੋੜੀ ਬਹੁਤ ਦਿੱਕਤ ਆਉਂਦੀ ਹੈ।
ਅੱਛਾ, ਰਾਈਡਿੰਗ ਵਗੈਰਾ ਵੀ ਕਰਦੇ ਨੇ ਉਸ ਤੇ?
ਇਹਦੇ ਤੇ ਰਾਈਡਿੰਗ ਨਹੀਂ ਕਰਦੇ, ਘੋੜੀਆਂ ਦੂਸਰੀਆਂ ਤੇ ਰਾਈਡਿੰਗ ਕਰਦੇ ਆ। ਆਪਣੇ ਕੋਲ ਘੋੜਾ ਹੈ ਸ਼ਾਨ, ਉਹਦੇ ਤੇ ਵੀ ਅਹ, ਹੁਣ ਤਾਂ ਡੇਲੀ ਉਹਦੀ ਰਾਈਡਿੰਗ ਚੱਲ ਰਹੀ ਹੈ, ਅੰਡਰ ਟ੍ਰੇਨਿੰਗ ਹੈ ਉਹ, ਕਿਉਂਕਿ ਇਹਨਾਂ ਨੂੰ ਟ੍ਰੇਨ ਕਰਨਾ ਪੈਂਦਾ ਡਿਫਰੈਂਟ ਡਿਫਰੈਂਟ ਚਾਲਸ ਦੇ ਲਈ, ਤਾਂ ਉਹ ਆਪਾਂ ਰਾਈਡਿੰਗ ਬਾਕੀ ਘੋੜੀਆਂ ਤੇ ਕਰਦੇ ਆ, ਇਹਦੇ ਤੇ ਨਹੀਂ ਕਰਦੇ।
ਜੀ।